ਅੱਜ ਦੋਰਾਹਾ ਦੇ ਵਾਰਡ ਨੰਬਰ 2 ਸਤਨਾਮ ਨਗਰ ਵਿਖੇ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ। ਇਹ ਕੈਂਪ ਸੋਸ਼ਲ ਵਰਕਰ ਨਵਜੀਤ ਸਿੰਘ ਨੈਬ, ਮਨਜੋਤ ਸਿੰਘ ਮਾਨ ਅਤੇ ਵਨੀਤ ਆਸ਼ਟ ਦੀ ਅਗਵਾਈ ਹੇਠ ਸ਼ੰਕਰਾ ਆਈ ਹਸਪਤਾਲ ਲੁਧਿਆਣਾ ਦੇ ਸਹਿਯੋਗ ਨਾਲ ਲਗਾਇਆ ਗਿਆ, ਜਿਸ ਵਿੱਚ ਮਾਹਿਰ ਡਾਕਟਰਾਂ ਵੱਲੋਂ ਮਰੀਜ਼ਾਂ ਦੀਆਂ ਅੱਖਾਂ ਦਾ ਚੈੱਕਅਪ ਕਰਕੇ ਉਹਨਾਂ ਨੂੰ ਢੁਕਵੇਂ ਇਲਾਜਾਂ ਬਾਰੇ ਵੀ ਦੱਸਿਆ ਗਿਆ। ਇਸ ਦੌਰਾਨ ਗੱਲਬਾਤ ਕਰਦਿਆਂ ਐਮਸੀ ਨਵਜੀਤ ਸਿੰਘ ਨੈਬ ਨੇ ਦੱਸਿਆ ਕਿ ਕੈਂਪ ਵਿੱਚ ਪਹੁੰਚੇ ਮਰੀਜ਼ਾਂ ਦੇ ਚੈੱਕਅਪ ਤੋਂ ਬਾਅਦ ਜਿਸ ਤਰ੍ਹਾਂ ਦੇ ਇਲਾਜ ਦੀ ਵੀ ਜ਼ਰੂਰਤ ਹੋਵੇਗੀ, ਉਹ ਇਲਾਜ ਉਹਨਾਂ ਨੂੰ ਮੁਫਤ ਮੁਹੱਈਆ ਕਰਵਾਇਆ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡੇ ਵਾਰਡ ਵਾਸੀਆਂ ਦੇ ਸਹਿਯੋਗ ਦੇ ਨਾਲ ਵਾਰਡ ਨੰਬਰ 2 ਸਤਨਾਮ ਨਗਰ ਦੋਰਾਹਾ ਵਿਖੇ ਸ਼ੰਕਰਾ ਆਈ ਹਸਪੀਟਲ ਲੁਧਿਆਣਾ ਦੇ ਮਾਧਿਅਮ ਰਾਹੀਂ ਅਸੀਂ ਅੱਜ ਡਾਕਟਰਾਂ ਦੀ ਟੀਮ ਬੁਲਾਈ ਆ, ਜੋ ਕਿ ਸਾਡੇ ਵਾਰਡ ਵਾਸੀਆਂ ਦੇ, ਸਾਡੇ ਇਲਾਕਾ ਨਿਵਾਸੀਆਂ ਦੇ ਜਿੰਨੇ ਵੀ ਪੇਸ਼ੈਂਟ ਆ ਰਹੇ ਨੇ, ਸਾਰਿਆਂ ਦੀਆਂ ਅੱਖਾਂ ਚੈੱਕ ਕਰ ਰਹੇ ਨੇ। ਜਿਨ੍ਹਾਂ ਨੂੰ ਚਿੱਟਾ ਮੋਤੀਆ, ਉਹਨਾਂ ਦਾ ਅਸੀਂ ਨਾਮ ਨੋਟ ਕਰ ਰਹੇ ਹਾਂ। ਉਹਨਾਂ ਨੂੰ ਬੱਸ 'ਚ ਲਿਜਾ ਕੇ ਫ੍ਰੀ ਆਫ ਕਾਸਟ ਉੱਥੇ ਉਹਨਾਂ ਦਾ ਆਪਰੇਸ਼ਨ ਹੋਊਗਾ, ਲੈਂਜ ਪੈਣਗੇ ਜੀ। ਔਰ ਜਿਨ੍ਹਾਂ ਦੇ ਕੋਈ ਚਸ਼ਮੇ ਲੱਗਣੇ ਨੇ, ਉਹ ਵੀ ਅਸੀਂ ਲਵਾ ਕੇ ਦੇਵਾਂਗੇ ਜੀ।
ਮਨਜੋਤ ਜੀ, ਜਿਵੇਂ ਕਿ ਅੱਖਾਂ ਦੇ ਮੁਫਤ ਕੈਂਪ ਦਾ ਅੱਜ ਉਪਰਾਲਾ ਕੀਤਾ ਗਿਆ ਤੁਹਾਡੇ ਵੱਲੋਂ, ਕੀ ਭਵਿੱਖ ਦੇ ਵਿੱਚ ਹੋਰ ਇਦਾਂ ਦੇ ਕੁਝ ਉਪਰਾਲੇ ਕੀਤੇ ਜਾਣਗੇ ਜਿਨ੍ਹਾਂ ਨਾਲ ਲੋਕਾਂ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਇਹਨਾਂ ਨੇ ਪਹਿਲ ਕਦਮੀ ਕਰੀ ਆ, ਆਪਾਂ ਇਹ ਵਧੀਆ ਉਪਰਾਲਾ ਕਹਿ ਸਕਦੇ ਹਾਂ। ਅੱਗੇ ਤੋਂ ਵੀ ਸਾਡੇ ਕੋਲ ਦੰਦਾਂ ਵਾਲੇ ਵੀ ਟੀਮਾਂ ਆਈਆਂ ਨੇ ਤੇ ਫਿਜ਼ੀਓਥੈਰੇਪੀ ਵਾਲੇ ਵੀ, ਇਹ ਆਪਣੇ ਹੁਣ ਨਿਰੰਤਰ ਜਾਰੀ ਰਹਿਣਗੇ ਜੀ ਇਦਾਂ ਦੇ ਕਾਰਜ।
ਜਿਵੇਂ ਹਾਂਜੀ ਸਰ, ਜੀ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਤਨਾਮ ਨਗਰ ਦੋਰਾਹੇ ਵਿੱਚ ਸ਼ੰਕਰਾ ਆਈ ਹਸਪੀਟਲ ਵੱਲੋਂ ਅੱਜ ਇਹ ਫ੍ਰੀ ਮੈਡੀਕਲ ਚੈੱਕਅਪ ਕੈਂਪ ਆਈ ਦਾ, ਅੱਖਾਂ ਦਾ ਲਾਇਆ ਜਾ ਰਿਹਾ, ਜਿਸ ਵਿੱਚ ਬਹੁਤ ਸਾਰੇ ਇਸ ਇਲਾਕੇ ਦੇ ਜਾਂ ਸਾਡੇ ਆਲੇ ਦੁਆਲੇ ਦੇ ਪਿੰਡਾਂ 'ਚੋਂ ਲੋਕ ਆਪਣੀਆਂ ਅੱਖਾਂ ਦਾ ਚੈੱਕਅਪ ਕਰਾਉਣ ਆ ਰਹੇ ਨੇ। ਜਿਹੜੇ ਲੋਕ ਨਹੀਂ ਇੰਨੀ ਪੈਸਾ ਖਰਚ ਸਕਦੇ, ਕਿ ਮਹਿੰਗਾਈ ਦੇ ਯੁੱਗ 'ਚ ਸਮਾਜਿਕ ਸੰਸਥਾਵਾਂ, ਸਮਾਜਿਕ ਜਥੇਬੰਦੀਆਂ ਸਾਂਝੇ ਤੌਰ ਤੇ ਜਦੋਂ ਇਹੋ ਜਿਹੇ ਸਮਾਗਮ ਕਰਾਉਂਦੀਆਂ ਨੇ ਜਾਂ ਇਸ ਤਰ੍ਹਾਂ ਦੇ ਮੈਡੀਕਲ ਕੈਂਪ ਕਰਾਉਂਦੀਆਂ ਨੇ, ਆਈ ਕੈਂਪ ਕਰਾਉਂਦੀਆਂ ਨੇ, ਤਾਂ ਉਹਦੇ ਵਿੱਚ ਬਹੁਤ ਸਾਰੀ ਸਹੂਲਤ ਮਿਲਦੀ ਆ। ਅੱਜ ਇੱਥੇ ਸਾਰਿਆਂ ਦਾ ਚੈੱਕਅਪ ਹੋਊ। ਜੇ ਕਿਸੇ ਦੀ ਆਪਰੇਟ ਦੀ ਲੋੜ ਹੋਈ ਜਾਂ ਉਹਨਾਂ ਨੂੰ ਮੈਡੀਸਨ ਦੀ ਲੋੜ ਹੋਈ ਜਾਂ ਉਹਨਾਂ ਨੂੰ ਸਪੈਕਸ ਦੀ ਲੋੜ ਹੋਈ, ਉਹ ਉਹਨਾਂ ਨੂੰ ਉੱਥੇ ਹਸਪੀਟਲ ਲਿਜਾ ਕੇ ਸਾਡੀ ਟੀਮ ਦੇ ਜਿਹੜੇ ਇੱਥੇ ਕੈਂਪ ਲਵਾਉਣ 'ਚ ਮੂਹਰੇ ਹੋਏ ਨੇ, ਨਵਜੀਤ ਸਿੰਘ ਨੈਬੇ, ਲੈ ਕੇ ਜਾਣਗੇ ਤੇ ਉਹਨਾਂ ਨੂੰ ਸਾਰਿਆਂ ਨੂੰ ਉੱਥੋਂ ਸਹੂਲਤ ਪ੍ਰੋਵਾਈਡ ਕਰਾਈ ਜਾਊਗੀ।
ਸਰ, ਇਹ ਕੈਂਪ ਆਰਗੇਨਾਈਜ਼ ਕਿਹਨਾਂ ਵੱਲੋਂ ਕੀਤਾ ਗਿਆ ਜੀ?
ਇਹ ਸਤਨਾਮ ਨਗਰ ਵਾਸੀਆਂ ਵੱਲੋਂ, ਨਵਜੀਤ ਸਿੰਘ ਐਮਸੀ ਤੇ ਇਹਨਾਂ ਦੀ ਸਮੁੱਚੀ ਟੀਮ ਵੱਲੋਂ ਕੀਤਾ ਗਿਆ, ਜਿਸ ਵਿੱਚ ਸਾਰੇ ਲੋਕਾਂ ਨੂੰ ਸਹੂਲਤ ਦਾ ਪ੍ਰਬੰਧ ਕੀਤਾ ਗਿਆ।
ਕੀ ਭਵਿੱਖ ਦੇ ਵਿੱਚ ਹੋਰ ਇਦਾਂ ਦੇ ਉਪਰਾਲੇ ਕੀਤੇ ਜਾਣਗੇ ਜਿਨ੍ਹਾਂ ਨਾਲ ਲੋਕਾਂ ਨੂੰ ਸਹੂਲਤ ਮਿਲੇ?
ਦੇਖੋ, ਜਿੱਥੇ ਜ਼ਰੂਰਤਮੰਦ ਲੋਕ ਹੋਣਗੇ, ਉੱਥੇ ਜ਼ਰੂਰ ਅਸੀਂ ਉਹ ਪਿਨ ਪੁਆਇੰਟ ਕਰਕੇ ਜ਼ਰੂਰ ਉਹ ਯਤਨ ਕਰਾਂਗੇ ਵੀ ਉੱਥੇ ਕੈਂਪ ਲਾਏ ਜਾਣ।